ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਟੈਰਿਫ ਤੋਂ ਬਾਅਦ ਟਰੰਪ ਦੇ ਵੱਲੋਂ ਇੱਕ ਹੋਰ ਧਮਕੀ ਦੇ ਦਿੱਤੀ ਗਈ ਹੈ, ਜਿਹਦੇ ਨਾਲ ਬਹੁਤ ਸਾਰੇ ਖੇਤਰਾਂ ਦੇ ਵਿੱਚ ਨਵਾਂ ਅਸਰ ਦੇਖਣ ਨੂੰ ਮਿਲੇਗਾ। ਇਸ ਤੋਂ ਇਲਾਵਾ ਗੱਲ ਕਰਨੀ ਹੈ ਕਿ ਈਡੀ ਦੇ ਵੱਲੋਂ ਹਸਪਤਾਲ ਦੀ ਉਸਾਰੀ ਘੁਟਾਲੇ ਦੇ ਵਿੱਚ ਆਪ ਆਗੂ ਸੌਰਵ ਭਾਰਦਵਾਜ ਦੇ ਕਈ ਟਿਕਾਣਿਆਂ ਦੇ ਉੱਪਰ ਅੱਜ ਛਾਪੇਮਾਰੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਨਿਸ਼ਾਨੇ ਸਾਧੇ ਗਏ ਨੇ। ਅਗਲੀ ਖਬਰ ਜਿਹੜੀ ਹੋਏਗੀ, ਉਹ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਜੁੜੀ ਹੋਈ ਹੈ, ਜੋ ਆਮ ਜਨਜੀਵਨ ਲੀਹੋਂ ਲੱਥਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਨਾਲ ਸੈਂਕੜੇ ਪਿੰਡਾਂ ਦੇ ਨਾਲ ਸੰਪਰਕ ਟੁੱਟਦਾ ਹੋਇਆ ਨਜ਼ਰ ਆ ਰਿਹਾ। ਇਸ ਤੋਂ ਇਲਾਵਾ ਗੱਲ ਕਰਨੀ ਹੈ ਕਿ ਹੜ੍ਹ ਤੋਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਦੀ ਬਾਂਹ ਫੜਨ ਦੇ ਲਈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਇੱਕ ਅਪੀਲ ਕੀਤੀ ਗਈ ਹੈ। ਇਸ ਤੋਂ ਇਲਾਵਾ ਚਰਚਾ ਕਰਨੀ ਹੈ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸਰਕਾਰ ਤੇ ਨਿਸ਼ਾਨਾ ਸਾਧਿਆ। ਸੋ ਇਹਨਾਂ ਤਮਾਮ ਖਬਰਾਂ ਦੇ ਉੱਪਰ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅੱਜ ਦੀ ਪਹਿਲੀ ਖਬਰ ਅਮਰੀਕਾ ਦੇ ਨਾਲ ਜੁੜੀ ਹੋਈ ਹੈ। ਦਰਅਸਲ ਟੈਰਿਫ ਤੋਂ ਬਾਅਦ ਟਰੰਪ ਦੇ ਵੱਲੋਂ ਇੱਕ ਹੋਰ ਧਮਕੀ ਦਿੱਤੀ ਗਈ ਹੈ ਔਰ ਬੁਰੇ ਤਰੀਕੇ ਦੇ ਨਾਲ, ਜਿਹਦੇ ਵਿੱਚ ਫਾਰਮਾ ਦੇ ਸ਼ੇਅਰ ਡਿੱਗ ਗਏ ਨੇ। ਦਰਅਸਲ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਪ੍ਰਸ਼ਾਸਨ ਨੇ ਸਤਾਈ ਅਗਸਤ ਤੋਂ ਲਾਗੂ ਹੋਣ ਵਾਲੇ ਭਾਰਤ ਤੇ ਵਾਧੂ ਪੱਚੀ ਫੀਸਦ ਟੈਰਿਫ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਸ ਦੇ ਨਾਲ ਹੀ ਰਾਸ਼ਟਰਪਤੀ ਟਰੰਪ ਨੇ ਅਮਰੀਕਾ ਦੇ ਵਿੱਚ ਦਵਾਈਆਂ ਦੀਆਂ ਕੀਮਤਾਂ ਘਟਾਉਣ ਦਾ ਵਾਅਦਾ ਵੀ ਕੀਤਾ ਹੈ। ਇਸ ਕਾਰਨ ਭਾਰਤੀ ਫਾਰਮਾ ਕੰਪਨੀਆਂ ਦੇ ਸ਼ੇਅਰਾਂ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਨਿਫਟੀ ਫਾਰਮਾ ਇੰਡੈਕਸ ਇੱਕ ਪੁਆਇੰਟ ਪੰਜ ਜ਼ੀਰੋ ਪ੍ਰਤੀਸ਼ਤ ਡਿੱਗ ਕੇ ਬਾਈ ਹਜ਼ਾਰ ਇਕਾਹਠ ਤੇ ਪਹੁੰਚ ਗਿਆ। ਇਸ ਤੋਂ ਪਹਿਲਾਂ ਫਾਰਮਾ ਸ਼ੇਅਰਾਂ ਦੇ ਵਿੱਚ ਲਗਾਤਾਰ ਤਿੰਨ ਵਪਾਰਕ ਸੈਸ਼ਨਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਸੀ। ਨਿਫਟੀ ਫਾਰਮਾ, ਲੂਪਿਨ, ਸਨ ਫਾਰਮਾ, ਸਿਪਲਾ ਅਤੇ ਡਾਕਟਰ ਰੈਡੀ ਸਮੇਤ ਕਈ ਸ਼ੇਅਰਾਂ ਦੇ ਵਿੱਚ ਦੋ ਫੀਸਦ ਤੱਕ ਦੀ ਗਿਰਾਵਟ ਦੇਖੀ ਗਈ ਹੈ। ਡੋਨਲਡ ਟਰੰਪ ਨੇ ਪਹਿਲਾਂ ਪ੍ਰਮੁੱਖ ਦਵਾਈ ਨਿਰਮਾਤਾਵਾਂ ਨੂੰ ਪੱਤਰ ਭੇਜੇ ਸੀ, ਜਿਸ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਉਹ ਅਮਰੀਕਾ ਦੇ ਵਿੱਚ ਦਵਾਈਆਂ ਦੀਆਂ ਕੀਮਤਾਂ ਘਟਾਏ ਜਾਣ ਅਤੇ ਉਹਨਾਂ ਨੂੰ ਦੂਜੇ ਦੇਸ਼ਾਂ ਦੇ ਦੁਆਰਾ ਨਵੀਆਂ ਦਵਾਈਆਂ ਲਈ ਵਸੂਲੀਆਂ ਜਾਂਦੀਆਂ ਕੀਮਤਾਂ ਦੇ ਅਨੁਸਾਰ ਲਿਆਉਣ। ਇਹ ਪੱਤਰ ਟਰੰਪ ਦੁਆਰਾ ਐਲੀ ਲਿਲੀ, ਨੋਵੋ ਨੋਰਡਿਸਕ ਅਤੇ ਫਾਈਜ਼ਰ ਅਤੇ ਹੋਰ ਕੰਪਨੀਆਂ ਨੂੰ ਭੇਜਿਆ ਗਿਆ ਸੀ, ਜਿਸ ਦੇ ਵਿੱਚ ਮੰਗ ਕੀਤੀ ਗਈ ਸੀ ਕਿ ਮੋਸਟ ਫੇਵਰੇਟ ਨੇਸ਼ਨ ਯਾਨੀ ਕਿ ਐਮ ਐਫ ਐਨ ਦੀਆਂ ਕੀਮਤਾਂ ਉਨੱਤੀ ਸਤੰਬਰ ਤੱਕ ਲਾਗੂ ਕੀਤੀਆਂ ਜਾਣ। ਸੱਠ ਦਿਨਾਂ ਦਾ ਅਲਟੀਮੇਟਮ ਵੀ ਦਿੱਤਾ ਗਿਆ। ਇਸ ਪੱਤਰ ਦੇ ਵਿੱਚ ਡੋਨਲਡ ਟਰੰਪ ਨੇ ਕੰਪਨੀਆਂ ਨੂੰ ਨਵੇਂ ਕੀਮਤ ਆਦੇਸ਼ ਦੀ ਸਵੈ ਇੱਛਾ ਦੇ ਨਾਲ ਪਾਲਣਾ ਕਰਨ ਦੇ ਲਈ ਸੱਠ ਦਿਨਾਂ ਦਾ ਅਲਟੀਮੇਟਮ ਦਿੱਤਾ ਹੈ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤੇ ਸਰਕਾਰ ਸਖਤੀ ਦਿਖਾ ਸਕਦੀ ਹੈ। ਟਰੰਪ ਦੇ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਕੰਪਨੀਆਂ ਨੂੰ ਕੁਝ ਦਵਾਈਆਂ ਸਿੱਧੇ ਮਰੀਜ਼ਾਂ ਨੂੰ ਉਹਨਾਂ ਹੀ ਕੀਮਤਾਂ ਤੇ ਦੇਣੀਆਂ ਪੈਣਗੀਆਂ, ਜਿਨ੍ਹਾਂ ਦੇ ਉੱਤੇ ਉਹ ਤੀਜੀ ਧਿਰ ਬੀਮਾ ਕੰਪਨੀਆਂ ਨੂੰ ਦਿੱਤੀਆਂ ਜਾਂਦੀਆਂ ਨੇ।
ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕਾ ਦੇ ਵਿੱਚ ਦਵਾਈਆਂ ਦੀਆਂ ਕੀਮਤਾਂ ਘਟਾਉਣ ਦਾ ਵਾਅਦਾ ਕੀਤਾ ਹੈ। ਫਾਰਮਾ ਕੰਪਨੀਆਂ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਟਰੰਪ ਨੇ ਕੰਪਨੀਆਂ ਨੂੰ ਨਵੇਂ ਦਵਾਈ ਕੀਮਤਾਂ ਦੇ ਆਦੇਸ਼ ਦੀ ਸਵੈ ਇੱਛਾ ਦੀ ਪਾਲਣਾ ਕਰਨ ਦੇ ਲਈ ਅਲਟੀਮੇਟਮ ਤਾਂ ਦੇ ਹੀ ਦਿੱਤਾ ਹੈ, ਨਾਲ ਉਹਨਾਂ ਨੇ ਕਿਹਾ ਕਿ ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਸਰਕਾਰ ਸਖਤੀ ਦਿਖਾ ਸਕਦੀ ਹੈ। ਇਸ ਕਾਰਨ ਫਾਰਮਾ ਸ਼ੇਅਰ ਬੁਰੇ ਤਰੀਕੇ ਦੇ ਨਾਲ ਡਿੱਗਦੇ ਹੋਏ ਨਜ਼ਰ ਆਏ ਨੇ। ਅਗਲੀ ਖਬਰ ਆਮ ਆਦਮੀ ਪਾਰਟੀ ਦੇ ਆਗੂ ਸੌਰਵ ਭਾਰਦਵਾਜ ਦੇ ਨਾਲ ਜੁੜੀ ਹੋਈ ਹੈ। ਦਰਅਸਲ ਸੌਰਵ ਭਾਰਦਵਾਜ ਦੇ ਟਿਕਾਣਿਆਂ ਦੇ ਉੱਪਰ ਅੱਜ ਈਡੀ ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ। ਈਡੀ ਨੇ ਕੌਮੀ ਰਾਜਧਾਨੀ ਦੇ ਵਿੱਚ ਕਥਿਤ ਹਸਪਤਾਲ ਨਿਰਮਾਣ ਘੁਟਾਲੇ ਦੀ ਮਨੀ ਲਾਂਡਰਿੰਗ ਜਾਂਚ ਦੀ ਕੜੀ ਦੇ ਵਜੋਂ ਦਿੱਲੀ ਦੇ ਸਾਬਕਾ ਮੰਤਰੀ ਸੌਰਵ ਭਾਰਦਵਾਜ ਦੀ ਰਿਹਾਇਸ਼ ਸਮੇਤ ਕਈ ਥਾਵਾਂ ਤੇ ਛਾਪੇ ਮਾਰੇ ਨੇ। ਈਡੀ ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਦਿੱਲੀ ਐਨਸੀਆਰ ਦੇ ਵਿੱਚ ਇਸ ਸਮੇਂ ਤੇਰਾਂ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਹ ਛਾਪੇ ਦਿੱਲੀ ਪੁਲਿਸ ਦੀ ਭ੍ਰਿਸ਼ਟਾਚਾਰ ਵਿਰੋਧੀ ਸ਼ਾਖਾ ਏ ਸੀ ਬੀ ਵੱਲੋਂ ਦਾਇਰ ਐਫ ਆਈ ਆਰ ਦੇ ਆਧਾਰ ਦੇ ਉੱਤੇ ਦਰਜ ਇਨਫੋਰਸਮੈਂਟ ਕੇਸ ਇਨਫੋਰਮੇਸ਼ਨ ਰਿਪੋਰਟ ਯਾਨੀ ਕਿ ਈ ਸੀ I R ਦੇ ਨਾਲ ਜੁੜੇ ਨੇ। ਐਫ ਆਈ ਆਰ ਦੇ ਵਿੱਚ ਦਿੱਲੀ ਸਰਕਾਰ ਦੇ ਸਾਬਕਾ ਸਿਹਤ ਮੰਤਰੀ, ਨਿੱਜੀ ਠੇਕੇਦਾਰਾਂ ਅਤੇ ਅਣਪਛਾਤੇ ਅਧਿਕਾਰੀਆਂ ਨੂੰ ਬੇਨਿਯਮੀਆਂ ਦੇ ਵਿੱਚ ਉਹਨਾਂ ਦੀ ਕਥਿਤ ਭੂਮਿਕਾ ਦੇ ਲਈ ਨਾਮਜ਼ਦ ਕੀਤਾ ਗਿਆ। ਤਫਤੀਸ਼ਕਾਰਾਂ ਅਨੁਸਾਰ ਇਹ ਮਾਮਲਾ ਕੌਮੀ ਰਾਜਧਾਨੀ ਖੇਤਰ ਦਿੱਲੀ ਯਾਨੀ ਕਿ ਜੀ ਐਨ ਸੀ ਟੀ ਡੀ ਸਰਕਾਰ ਦੇ ਅਧੀਨ ਸਿਹਤ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਭ੍ਰਿਸ਼ਟਾਚਾਰ, ਲਾਗਤ ਦੇ ਵਿੱਚ ਅਨਅਧਿਕਾਰਕ ਵਾਧੇ, ਅਨਅਧਿਕਾਰਕ ਨਿਰਮਾਣ ਅਤੇ ਫੰਡਾਂ ਦੀ ਦੁਰਵਰਤੋਂ ਦੇ ਨਾਲ ਸੰਬੰਧਿਤ ਹੈ। ਈਡੀ ਟੀਮਾਂ ਭਾਰਦਵਾਜ ਦੇ ਟਿਕਾਣਿਆਂ ਤੇ ਨਾਲ-ਨਾਲ ਨਿੱਜੀ ਠੇਕੇਦਾਰਾਂ ਦੇ ਅਹਾਤਿਆਂ ਦੀ ਵੀ ਜਾਂਚ ਕਰ ਰਹੀਆਂ ਨੇ, ਤਾਂ ਜੋ ਹਸਪਤਾਲ ਦੇ ਨਿਰਮਾਣ ਦੇ ਲਈ ਰੱਖੇ ਗਏ ਜਨਤਕ ਫੰਡਾਂ ਦੀ ਸ਼ੱਕੀ ਡਾਈਵਰਜ਼ਨ ਅਤੇ ਲਾਂਡਰਿੰਗ ਦਾ ਪਤਾ ਲਗਾਇਆ ਜਾ ਸਕੇ। ਇਹ ਮਾਮਲਾ ਸ਼ੁਰੂ ਦੇ ਵਿੱਚ ਵਿਰੋਧੀ ਧਿਰ ਤੇ ਤਤਕਾਲੀ ਆਗੂ ਅਤੇ ਮੌਜੂਦਾ ਦਿੱਲੀ ਵਿਧਾਨ ਸਭਾ ਦੇ ਸਪੀਕਰ ਵਿਜੇਂਦਰ ਗੁਪਤਾ ਦੀ ਸ਼ਿਕਾਇਤ ਦੇ ਨਾਲ ਸ਼ੁਰੂ ਹੋਇਆ ਸੀ, ਜਿਸ ਦੇ ਵਿੱਚ ਆਪ ਦੀ ਅਗਵਾਈ ਵਾਲੀ ਸਰਕਾਰ ਅਧੀਨ ਹਸਪਤਾਲ ਪ੍ਰੋਜੈਕਟਾਂ ਦੇ ਵਿੱਚ ਗੰਭੀਰ ਬੇਨਿਯਮੀਆਂ ਦਾ ਜ਼ਿਕਰ ਕੀਤਾ ਗਿਆ ਸੀ। ਇਹ ਦੋਸ਼ ਲਗਾਇਆ ਗਿਆ ਸੀ ਕਿ ਦੋ ਹਜ਼ਾਰ ਅਠਾਰਾਂ ਤੋਂ ਉੱਨੀ ਦੇ ਦਰਮਿਆਨ ਪੰਜ ਹਜ਼ਾਰ ਪੰਜ ਸੌ ਨੱਬੇ ਕਰੋੜ ਦੇ ਚੌਵੀ ਹਸਪਤਾਲ ਪ੍ਰੋਜੈਕਟਾਂ ਨੂੰ ਮਨਜ਼ੂਰੀ ਦਿੱਤੀ ਗਈ ਸੀ, ਪਰ ਉਹ ਵੱਡੇ ਪੱਧਰ ਤੇ ਅਧੂਰੇ ਨੇ, ਜਿਸ ਦੇ ਵਿੱਚ ਲਾਗਤ ਖਰਚੇ ਦੇ ਵਿੱਚ ਅਨਅਧਿਕਾਰਕ ਵਾਧਾ ਹੋਇਆ ਹੈ। ਇਸੇ ਤਰ੍ਹਾਂ ਇੱਕ ਹਜ਼ਾਰ ਇੱਕ ਸੌ ਪੱਚੀ ਕਰੋੜ ਦਾ ਆਈ ਸੀ ਯੂ ਹਸਪਤਾਲ ਪ੍ਰੋਜੈਕਟ, ਜਿਸ ਦੇ ਵਿੱਚ ਅਠਾਹਠ ਸੌ ਬਿਸਤਰਿਆਂ ਵਾਲੀਆਂ ਸੱਤ ਪ੍ਰੀ ਇੰਜੀਨੀਅਰਡ ਸਹੂਲਤਾਂ ਸ਼ਾਮਲ ਨੇ, ਅੱਠ ਸੌ ਕਰੋੜ ਦੇ ਖਰਚੇ ਅਤੇ ਕਰੀਬ ਤਿੰਨ ਸਾਲ ਪਹਿਲਾਂ ਛੇ ਮਹੀਨਿਆਂ ਦੀ ਅਸਲ ਸਮਾਂ ਸੀਮਾ ਦੇ ਬਾਵਜੂਦ ਸਿਰਫ ਪੰਜਾਹ ਫੀਸਦ ਕੰਮ ਹੀ ਉੱਥੇ ਪੂਰਾ ਹੋ ਸਕਿਆ। ਉਧਰ ਆਮ ਆਦਮੀ ਪਾਰਟੀ ਨੇ ਛਾਪਿਆਂ ਦੀ ਨਿਖੇਧੀ ਕਰਦਿਆਂ ਇਸ ਨੂੰ ਸਿਆਸਤ ਤੋਂ ਪ੍ਰੇਰਿਤ ਦੱਸਿਆ। ਆਪ ਨੇ ਕਿਹਾ ਕਿ ਇਹ ਕਾਰਵਾਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕਾਲਜ ਡਿਗਰੀ ਦੇ ਨਾਲ ਜੁੜੇ ਵਿਵਾਦ ਤੋਂ ਧਿਆਨ ਭਟਕਾਉਣ ਦੇ ਲਈ ਕੀਤੀ ਗਈ ਹੈ।
ਆਪ ਦੇ ਸੀਨੀਅਰ ਨੇਤਾ ਅਤੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਕਿਹਾ ਕਿ ਜਦੋਂ ਇਹ ਕੇਸ ਦਾਇਰ ਕੀਤਾ ਗਿਆ ਸੀ ਤਾਂ ਭਾਰਦਵਾਜ ਮੰਤਰੀ ਵੀ ਨਹੀਂ ਸੀ। ਉਹਨਾਂ ਕਿਹਾ ਕਿ ਪੂਰਾ ਦੇਸ਼ ਪੂਰਾ ਜਿਹੜਾ ਕੇਸ ਹੈ ਉਹ ਬਿਲਕੁਲ ਝੂਠਾ ਹੈ। ਸਤਿੰਦਰ ਜੈਨ ਦੇ ਕੇਸ ਤੋਂ ਇਹ ਸਪਸ਼ਟ ਹੈ ਕਿ ਆਪ ਨੇਤਾਵਾਂ ਦੇ ਵਿਰੁੱਧ ਝੂਠੇ ਕੇਸ ਦਰਜ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ। ਸੀਐਮ ਭਗਵੰਤ ਮਾਨ ਨੇ ਕੌਮੀ ਰਾਜਧਾਨੀ ਦੇ ਵਿੱਚ ਕਥਿਤ ਹਸਪਤਾਲ ਨਿਰਮਾਣ ਘੁਟਾਲੇ ਦੀ ਮਨੀ ਲਾਂਡਰਿੰਗ ਜਾਂਚ ਦੀ ਕੜੀ ਵਜੋਂ ਦਿੱਲੀ ਦੇ ਸਾਬਕਾ ਮੰਤਰੀ ਸੌਰਵ ਭਾਰਦਵਾਜ ਦੀ ਰਿਹਾਇਸ਼ ਸਮੇਤ ਕਈ ਥਾਵਾਂ ਤੇ ਛਾਪੇਮਾਰੀ ਦੇ ਖਿਲਾਫ ਆਪ ਆਗੂ ਦੇ ਬਚਾਅ ਦੇ ਵਿੱਚ ਉਹ ਨਿਤਰੇ ਨੇ। ਮੁੱਖ ਮੰਤਰੀ ਨੇ ਆਪਣੇ ਐਕਸ ਅਕਾਊਂਟ ਦੇ ਉੱਤੇ ਕਿਹਾ ਹੈ ਕਿ ਅੱਜ ਸੌਰਵ ਭਾਰਦਵਾਜ ਤੇ ਰੇਡ ਕੀਤੀ ਗਈ ਹੈ, ਕਿਉਂਕਿ ਕੱਲ੍ਹ ਤੋਂ ਪੂਰੇ ਦੇਸ਼ ਦੇ ਵਿੱਚ ਮੋਦੀ ਜੀ ਦੀ ਡਿਗਰੀ ਨੂੰ ਲੈ ਕੇ ਚਰਚਾ ਹੈ। ਇਹ ਰੇਡ ਸਿਰਫ ਇਸ ਮਾਮਲੇ ਤੋਂ ਧਿਆਨ ਭਟਕਾਉਣ ਦੇ ਲਈ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਕੇਂਦਰ ਸਰਕਾਰ ਦੇ ਵੱਲੋਂ ਸਤਿੰਦਰ ਜੈਨ ਨੂੰ ਵੀ ਝੂਠੇ ਕੇਸ ਦੇ ਵਿੱਚ ਤਿੰਨ ਸਾਲ ਜੇਲ੍ਹ ਦੇ ਵਿੱਚ ਰੱਖਿਆ ਗਿਆ, ਪਰ ਬਾਅਦ ਦੇ ਵਿੱਚ ਸੀਬੀਆਈ ਅਤੇ ਈਡੀ ਨੇ ਅਦਾਲਤ ਦੇ ਵਿੱਚ ਇੱਕ ਕਲੋਜ਼ਰ ਰਿਪੋਰਟ ਦਾਇਰ ਕੀਤੀ। ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵਿਰੁੱਧ ਦਾਇਰ ਕੀਤੇ ਗਏ ਸਾਰੇ ਮਾਮਲੇ ਫਰਜ਼ੀ ਤੇ ਝੂਠੇ ਨੇ। ਹੁਣ ਕੇਂਦਰ ਸਰਕਾਰ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਮੁੜ ਤੋਂ ਛਾਪੇਮਾਰੀਆਂ ਕਰ ਰਹੀ ਹੈ। ਅਗਲੀ ਖਬਰ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਆਏ ਹੋਏ ਹੜ੍ਹਾਂ ਦੇ ਨਾਲ ਜੁੜੀ ਹੋਈ ਹੈ, ਜਿਸ ਦੇ ਨਾਲ ਜਨਜੀਵਨ ਜਿਹੜਾ ਹੈ ਉਹ ਲੀਹੋਂ ਲੱਥਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਪੈ ਰਹੇ ਮੀਂਹ ਕਰਕੇ ਸੂਬੇ ਦੇ ਸਾਰੇ ਡੈਮ ਅਤੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ, ਜਿਸ ਕਰਕੇ ਅੱਧਾ ਦਰਜਨ ਤੋਂ ਵੱਧ ਜ਼ਿਲ੍ਹਿਆਂ ਦੇ ਸੈਂਕੜੇ ਪਿੰਡ ਹੜ੍ਹ ਦੀ ਮਾਰ ਹੇਠ ਆ ਚੁੱਕੇ ਨੇ। ਇਸ ਦੇ ਨਾਲ ਜਿੱਥੇ ਲੋਕਾਂ ਨੂੰ ਆਪਣੇ ਘਰ ਖਾਲੀ ਕਰਨੇ ਪੈ ਰਹੇ ਨੇ, ਉੱਥੇ ਹੀ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਵੀ ਪਾਣੀ ਦੇ ਵਿੱਚ ਡੁੱਬ ਗਈ ਹੈ। ਹੜ੍ਹਾਂ ਕਰਕੇ ਪੰਜਾਬ ਦੇ ਵਿੱਚ ਆਮ ਜਨਜੀਵਨ ਪ੍ਰਭਾਵਿਤ ਹੋ ਗਿਆ ਹੈ। ਜਾਣਕਾਰੀ ਦੇ ਮੁਤਾਬਕ ਪੰਜਾਬ ਵਿੱਚ ਪਿਛਲੇ ਅਠਤਾਲੀ ਘੰਟਿਆਂ ਤੋਂ ਰੁਕ-ਰੁਕ ਕੇ ਪੈ ਰਿਹਾ ਮੀਂਹ, ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਪੌਂਗ ਡੈਮ, ਭਾਖੜਾ ਡੈਮ ਅਤੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ। ਇਸ ਦੇ ਨਾਲ ਹੀ ਰਾਵੀ ਅਤੇ ਬਿਆਸ ਦਰਿਆ ਵੀ ਚੜ੍ਹੇ ਹੋਏ ਨੇ। ਪ੍ਰਸ਼ਾਸਨ ਨੇ ਸਰਹੱਦੀ ਇਲਾਕੇ ਜਿਹੜੇ ਨੇ ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ ਅਤੇ ਜਲੰਧਰ ਦੇ ਕੁਝ ਇਲਾਕਿਆਂ ਦੇ ਵਿੱਚ ਸਕੂਲ ਬੰਦ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਇਸ ਦੇ ਨਾਲ ਹੀ ਫਾਜ਼ਿਲਕਾ ਦੇ ਵਿੱਚ ਦੋ ਦਰਜਨ ਦੇ ਕਰੀਬ ਪਿੰਡਾਂ ਨੂੰ ਖਾਲੀ ਕਰਨ ਦੇ ਹੁਕਮ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਨੇ। ਅੱਜ ਸੁਲਤਾਨਪੁਰ ਲੋਧੀ ਤੋਂ ਇੱਕ ਐਸੀ ਵੀਡੀਓ ਸਾਹਮਣੇ ਆਈ ਹੈ ਜਿਸ ਨੇ ਸਭ ਨੂੰ ਨਿਰਾਸ਼ ਕਰ ਦਿੱਤਾ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਦੇ ਵੱਲੋਂ ਇੱਕ ਬੰਨ੍ਹ ਲਾਇਆ ਗਿਆ ਸੀ, ਪਰ ਜਿੱਦਾਂ ਹੀ ਉਹ ਬੰਨ੍ਹ ਟੁੱਟਦਾ ਹੈ ਔਰ ਪਾਣੀ ਉਹਦੇ ਖੇਤਾਂ ਦੇ ਵਿੱਚ ਜਾਂਦਾ ਹੈ ਤੇ ਕਿਸਾਨ ਰੋ ਰਿਹਾ ਹੈ, ਉੱਥੇ ਉੱਥੇ ਉਹ ਪਿੱਟ ਰਿਹਾ ਹੈ। ਉਹਨੇ ਕਿਹਾ ਕਿ ਸਾਡਾ ਬੰਨ੍ਹ ਟੁੱਟ ਗਿਆ, ਵਾਹਿਗੁਰੂ ਕਿਰਪਾ ਕਰੋ। ਦੇਖਦੇ ਹੀ ਦੇਖਦੇ ਉਹ ਬੰਨ੍ਹ ਟੁੱਟ ਗਿਆ ਤੇ ਕਿਸਾਨ ਉੱਥੇ ਧਾਹਾਂ ਮਾਰ ਕੇ ਰੋਣ ਲੱਗ ਪਿਆ। ਇਹ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਵੀਡੀਓ ਜਿਹੜੀ ਹੈ ਉਹ ਅੱਗ ਦੇ ਵਾਂਗ ਵਾਇਰਲ ਹੋ ਰਹੀ ਹੈ। ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ।
ਉਹ ਬੰਨ ਟੁੱਟ ਗਿਆ ਓਏ ਆਲੀ ਵਾਲਾ, ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ, ਰੁੜ ਜੀਏ, ਕੀ ਕਰੀਏ?
ਰੁੜ ਜੀਏ ਨਾਲ ਹੀ, ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ।
ਵੱਟ ਨਾ ਰੁੜਨ ਦਿਹਾੜੀ। ਲੈ ਬੁਰਲਾ, ਲੈ ਬੁਰਲਾ, ਬੁਰ ਬੁਰਲਾ, ਛੇਤੀ ਕਰ ਯਾਰ, ਕਿ ਕਿੱਦਾਂ ਮਰ ਗਈ, ਮਰ ਗਿਆ, ਲੈ ਗਈ
ਕਰੀਏ, ਉਹ ਪਾਣੀ ਪੈ ਗਿਆ ਇਧਰਲੇ ਪਾਰ।
ਉਹ ਕੰਮ ਬੁਰਲਾ ਲੈ।
ਹਾਏ, ਅਗਲੇ ਸਿਰੇ ਪਾਣੀ ਆ ਗਿਆ, ਪੈ ਗਿਆ ਪਾਣੀ। ਹੈ, ਆ ਵੀ ਇੱਥੇ ਆ ਗਿਆ, ਢਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ। ਓਏ ਦੂਜੇ ਪਾਸੇ ਲੰਘ ਗਿਆ ਪਾਣੀ। ਓਏ ਰੱਬਾ, ਹਾਏ
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ ਵਾੜੇ।
ਹਾਏ ਮਾਲਕਾ, ਓਏ ਛੇ ਬੰਨਟ ਗਏ। ਵਾਹਿਗੁਰੂ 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 ਨੇ ਸਾਡਾ ਚੰਗੀ ਨਹੀਂ ਕੀਤੀ, ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ ਨੇ ਸਾਡਾ ਚੰਗੀ ਨਹੀਂ ਕੀਤੀ। ਹਾਲੀ ਵਾਲਾ ਬੰਦ ਤੋੜਦਾ ਤੂੰ। ਵਾਹਿਗੁਰੂ ਵਾਹਿਗੁਰੂ ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ ਵਾਹਿਗੁਰੂ ਨੇ ਸਾਡਾ ਲੈ ਜੂਗਾ ਨਾਲ। ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਇੱਧਰ ਹੋ ਯਾਰ, ਚਾਚਾ ਲੈ ਜੂ ਨਾਲ। ਮੈਂ ਜਾਣਾ ਨਾਲ ਹੀ। ਵਾਹਿਗੁਰੂ ਚੰਗੀ ਨਹੀਂ ਕੀਤੀ। ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ ਚੌਦਾਂ ਦਿਨ ਮਰ ਗਿਆ, ਮਰ ਗਿਆ ਚੌਦਾਂ ਦਿਨ।
ਉਹ ਵੀਰ, ਬੰਨ ਟੁੱਟ ਗਿਆ, ਬੰਨ ਪਿੰਦੇ ਪਏ ਕੋਲੋਂ। ਬੰਨ ਟੁੱਟ ਗਿਆ, ਛੇਤੀ ਭੱਜਾ, ਬੰਨ ਟੁੱਟ ਗਿਆ, ਛੇਤੀ। ਚਲੋ ਚਲੋ ਚਲੋ, ਪਰਾਂ ਜਾਓ। ਬੰਨ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਵਾਹਿਗੁਰੂ
ਉਹ ਲੱਕੜਾਂ ਲਾ ਨਾ ਕਿ ਤਾਰੂ ਬੰਦੇ।
ਚੰਗੀ ਨਹੀਂ ਕੀਤੀ,
ਉਹ ਲੱਕੜਾਂ ਲਾ, ਲੱਕੜਾਂ ਲਾ, ਉਹ ਲੱਕੜ ਲਾ ਪਰਲੀ ਵੜ ਕੇ।
ਬੰਨ ਟੁੱਟ ਗਿਆ ਵੀਰ, ਬੰਨ। ਬੰਨ ਟੁੱਟ ਗਿਆ ਵੀਰ, ਬੰਨ ਆਲੀ ਵਾਲਾ।
ਚੰਗੀ ਨਹੀਂ ਕੀਤੀ, ਰੱਬ ਨੇ ਚੰਗੀ ਨਹੀਂ ਕੀਤੀ।
ਉਹ ਗਾਣਾ ਬੜਾ ਤਾਰੂ।
ਓਏ ਓਏ, ਕਿੰਨਾ ਕੀ ਕਰਦਾ ਓਏ?
ਚੰਗੀ ਨਹੀਂ ਕੀਤੀ ਰੱਬਾ, ਰੱਬਾ ਤੂੰ ਸਾਡਾ ਚੰਗੀ ਨਹੀਂ ਕੀਤੀ।
ਉਹ ਲੱਕੜ ਲਾ।
ਓਏ, ਇਹਨੂੰ ਆ ਗੁੱਸਾ ਨੀ ਕਰਦਾ। ਉਹ ਵੀਰ, ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ। ਪਿੰਡ ਆਲੀ ਖੁਰਦ।
ਆਵੇ ਇੱਥੋਂ ਹੀ ਪਾੜਦੀ ਜਾਂਦੀ
ਖਾਲਸਾ, ਵਾਹਿਗੁਰੂ ਜੀ ਫਤਿਹ। ਆਲੀ ਕਲਾਂ ਵਾਲੇ ਬੰਨ ਦੇ ਵਿੱਚ ਤੋੜ ਹੋ ਗਿਆ। ਮੇਰੇ ਵੀਰ, ਜਿਨ੍ਹਾਂ ਦੇ ਟਰੈਕਟਰ ਟਰਾਲੀ ਖਲੋਤੇ ਆ, ਵਿੱਚ ਖੜੇ ਆ ਨਾ, ਉਹ ਆਪਣਾ ਵੀਰ ਸਮਾਨ ਸੇਫ ਜਗ੍ਹਾ ਤੇ, ਡੰਗਰ ਡੁੰਗਰ ਆਪਦੇ ਸੇਫ ਜਗ੍ਹਾ ਤੇ ਕਰ ਲਓ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਤੋਂ ਇਲਾਵਾ ਮਾਧੋਪੁਰ ਹੈੱਡਵਰਕਸ ਤੇ ਵੀ ਪਾਣੀ ਦਾ ਵਹਾਅ ਤੇਜ਼ੀ ਦੇ ਨਾਲ ਵੱਧ ਰਿਹਾ ਹੈ, ਪੁਲ ਓਵਰਫਲੋ ਹੋ ਰਹੇ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਉੱਨੀ ਸੌ ਅਠਾਸੀ ਦੇ ਹੜ੍ਹ ਦੇ ਪੱਧਰ ਤੋਂ ਸਿਰਫ ਦੋ ਫੁੱਟ ਹੇਠਾਂ ਪਾਣੀ ਜਿਹੜਾ ਹੈ ਉਹ ਥੱਲੇ ਰਹਿ ਗਿਆ। ਤੁਹਾਨੂੰ ਅਸੀਂ ਨਾਲ ਤਸਵੀਰ ਦਿਖਾ ਰਹੇ ਹਾਂ, ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਓਵਰਫਲੋ ਹੋ ਕੇ ਬਾਹਰਲੀ ਸਾਈਡ ਜਿਹੜਾ ਉਹ ਆ ਰਿਹਾ, ਜਿਸ ਦੇ ਵਿੱਚ ਜਿਹੜਾ ਉੱਨੀ ਸੌ ਅਠਾਸੀ ਦਾ ਜ਼ਿਕਰ ਕੀਤਾ ਗਿਆ ਤੇ ਉਸ ਤੋਂ ਦੋ ਫੁੱਟ ਹੀ ਪਾਣੀ ਥੱਲੇ ਰਹਿ ਗਿਆ। ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਇਹ ਇਸ ਤਰੀਕੇ ਦੀ ਪਰਿਸਥਿਤੀ ਬਣੀ ਸੀ, ਉਸ ਦੇ ਵਿੱਚ ਨੌ ਹਜ਼ਾਰ ਪਿੰਡ ਡੁੱਬ ਗਏ ਸੀ ਅਤੇ ਤਿੰਨ ਪੁਆਇੰਟ ਚਾਰ ਮਿਲੀਅਨ ਲੋਕਾਂ ਨੂੰ ਬੇਘਰ ਜਿਹੜਾ ਸੀ ਉਹ ਇਹਦੇ ਲਈ ਹੋਣਾ ਪਿਆ ਸੀ। ਪਰ ਇਸ ਵਾਰ ਫਿਰ ਤੋਂ ਉੱਨੀ ਸੌ ਅਠਾਸੀ ਤੋਂ ਬਾਅਦ ਉਸੇ ਤਰੀਕੇ ਦੀਆਂ ਪ੍ਰਸਥਿਤੀਆਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿ ਪੁਲ ਦੇ ਉੱਪਰੋਂ ਪਾਣੀ ਕਿਸ ਤਰੀਕੇ ਦੇ ਨਾਲ ਓਵਰਫਲੋ ਹੋ ਰਿਹਾ ਔਰ ਅਧਿਕਾਰੀ ਦੇ ਵੱਲੋਂ ਵੀਡੀਓ ਬਣਾ ਕੇ ਇਹਦੇ ਬਾਰੇ ਦੱਸਿਆ ਜਾ ਰਿਹਾ।
ਤਾਰਿਆ, ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦੇ ਉੱਪਰ ਚੜ ਗਿਆ ਓਏ। ਛੱਡ ਦਿਓ, ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜਾ ਜਿਹਾ। ਬਾਈ ਅਠਾਸੀ ਤੋਂ, ਉੱਨੀ ਸੌ ਅਠਾਸੀ ਤੋਂ ਰਹਿ ਗਿਆ ਦੋ ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ ਇੱਧਰ, ਬਣਾ ਦੇ ਥੱਲੇ ਪਾਣੀ ਦੇ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ। ਓਏ ਨਕਸ਼ੇ ਵਾਲੀ ਕੰਧ ਤੇ ਪਾਣੀ ਚੜ ਗਿਆ, ਨਕਸ਼ੇ ਵਾਲੀ ਤੇ। ਉਹ ਮੈਂ ਕਿਹਾ ਬਾਲ ਬਾਲ ਬਿੱਡੂ ਬਿੱਡੂ ਬੜਾ ਪਾਣੀ ਓਏ। ਬਿੱਡੂ ਪਿੱਛੇ ਆ ਜਾ, ਮੱਥਾ ਟੇਕ ਬਾਬੇ ਦੇ, ਲਿਆ ਪ੍ਰਸ਼ਾਦ ਮਾੜਾ ਜਿਹਾ ਪ੍ਰਸ਼ਾਦ ਲਿਆ, ਮੱਥਾ ਟੇਕੀਏ। ਲੈ ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ ਉਹ ਲੀਕ ਹੋ ਗਿਆ, ਉਹ ਪੈ ਗਿਆ ਓਏ, ਉਹ ਵੇ। ਇਹ ਦੀਵਾਰ ਟੁੱਟ ਜਾਣੀ ਓਏ।
ਇਹ ਦੀਵਾਰ ਹੀ ਟੁੱਟ ਗਈ।
ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ ਬਾਬੇ ਦੇ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੀ ਸਾਰ ਲੈਣ ਦੇ ਲਈ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਮੰਤਰੀਆਂ ਨੂੰ, ਆਪਣੇ ਆਗੂਆਂ ਨੂੰ ਇਹ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਉਹਨਾਂ ਦੇ ਵੱਲੋਂ ਜਾ ਕੇ ਪਿੰਡਾਂ ਦੇ ਦੌਰੇ ਕੀਤੇ ਜਾਣ ਔਰ ਹਰ ਸੰਭਵ ਮਦਦ ਜਿਹੜੀ ਹੈ ਉਹ ਲੋਕਾਂ ਦੀ ਕੀਤੀ ਜਾਵੇ, ਦੂਸਰੇ ਪਾਸੇ ਹੜ੍ਹ ਤੋਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਬਾਂਹ ਫੜਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇੱਕ ਐਲਾਨ ਕਰ ਦਿੱਤਾ ਗਿਆ। ਅੱਜ ਸੁਖਬੀਰ ਬਾਦਲ ਨੇ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਸਮੂਹ ਅਕਾਲੀ ਵਰਕਰਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਪੰਜਾਬ ਦੇ ਵਿੱਚ ਆਏ ਹੜ੍ਹ ਦੀ ਸਥਿਤੀ ਨੂੰ ਦੇਖਦੇ ਹੋਏ ਆਪਣੇ ਪੰਜਾਬੀਆਂ ਦੀ ਹਰ ਤਰੀਕੇ ਦੇ ਨਾਲ ਮਦਦ ਕਰਨ। ਇਸ ਔਖੀ ਘੜੀ ਦੇ ਵਿੱਚ ਏਕਤਾ ਦੇ ਨਾਲ ਇੱਕ ਦੂਜੇ ਦਾ ਸਾਥ ਦਿਓ। ਸ਼੍ਰੋਮਣੀ ਅਕਾਲੀ ਦਲ ਨੇ ਮੋਗਾ ਵਿਖੇ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੀ ਫਤਿਹ ਰੈਲੀ ਫਿਲਹਾਲ ਮੁਲਤਵੀ ਕਰ ਦਿੱਤੀ ਹੈ, ਤਾਂ ਜੋ ਸਮੂਹ ਅਕਾਲੀ ਵਰਕਰ ਹੜ੍ਹ ਪੀੜਤਾਂ ਦੀ ਮਦਦ ਕਰ ਸਕਣ। ਸੁਖਬੀਰ ਬਾਦਲ ਨੇ ਹੋਰ ਇਸ ਮੌਕੇ ਦੇ ਉੱਤੇ ਕੀ ਕੁਛ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਦਿਨਾਂ 'ਚ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋ ਗਈ ਹੈ। ਮੈਂ ਫਾਜ਼ਿਲਕਾ ਤੇ ਅਬੋਹਰ ਸਾਈਡ ਵੀ ਜਾ ਕੇ ਆਇਆ, ਸੁਲਤਾਨਪੁਰ ਲੋਧੀ ਵੀ, ਤੇ ਅੱਜ ਮੈਂ ਤਰਨਤਾਰਨ ਜਾ ਰਿਹਾ। ਮੈਨੂੰ ਹੁਣੀ ਖਬਰ ਆਈ ਕਿ ਹੁਸ਼ਿਆਰਪੁਰ ਸਾਈਡ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ। ਮੈਂ ਸਾਰੇ ਅਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ 'ਚ ਜਾਈਏ ਤੇ ਮਦਦ ਕਰੀਏ। ਜੇ ਜੇ ਕਿਸੇ ਚੀਜ਼ ਦੀ ਵੀ ਲੋੜ ਹੈ, ਜੇ ਮੈਨਪਾਵਰ ਦੀ ਲੋੜ ਹੈ, ਜੇ ਉੱਥੇ ਕੋਈ ਡੀਜ਼ਲ ਦੀ ਲੋੜ ਹੈ, ਜੇ ਉੱਥੇ ਕੋਈ ਰਾਸ਼ਨ ਦੀ ਲੋੜ ਹੈ, ਜੇ ਕੋਈ ਟਰੈਕਟਰ ਦੀ ਲੋੜ ਹੈ, ਜੇ ਕੋਈ ਜੇਸੀਬੀ ਦੀ ਲੋੜ ਹੈ, ਆ ਜਿਹੜੇ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੇ 'ਚ ਸਮੱਸਿਆ ਹੈ, ਨਾਲ ਦੇ ਸਾਰੇ ਹਲਕੇ ਉਹਦੀ ਸਪੋਰਟ ਤੇ ਉਹਨਾਂ ਤੇ ਆ ਜਾਣ। ਤੇ ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਇਕੱਤੀ ਤਰੀਕ ਨੂੰ ਫਤਿਹ ਰੈਲੀ ਦੇ ਨਾਂ ਤੇ ਅਸੀਂ ਇਕੱਠ ਕਰ ਰਹੇ ਸੀ, ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਲੁੱਟਣ ਦਾ ਪ੍ਰੋਗਰਾਮ ਆਪ ਦਾ ਸੀ, ਝਾੜੂ ਵਾਲਿਆਂ ਦਾ ਸੀ, ਤੇ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਗੋਡੇ ਟੇਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ, ਉਹਦੇ ਫਤਿਹ ਰੈਲੀ ਨੂੰ ਵੀ ਅਸੀਂ ਅੱਗੇ ਪੋਸਟਪੋਨ ਕਰ ਰਹੇ ਹਾਂ, ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ, ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੀ ਖਬਰ, ਹੁਸ਼ਿਆਰਪੁਰ ਦੇ ਵਿੱਚ ਪਿਛਲੇ ਦਿਨੀ ਹੋਏ ਟੈਂਕਰ ਦੇ ਨਾਲ ਇੱਕ ਭਿਆਨਕ ਹਾਦਸੇ ਤੋਂ ਬਾਅਦ ਉੱਥੇ ਦੇ ਲੋਕਾਂ ਦੀ ਸਾਰ ਲੈਣ ਦੇ ਲਈ ਅੱਜ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉੱਥੇ ਪਹੁੰਚੇ ਔਰ ਇਸ ਮੌਕੇ ਦੇ ਉੱਤੇ ਸਰਕਾਰ ਦੇ ਉੱਪਰ ਉਹ ਨਿਸ਼ਾਨਾ ਸਾਧਦੇ ਹੋਏ ਵੀ ਨਜ਼ਰ ਆਏ ਨੇ। ਅੱਜ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਮੰਡਿਆਲਾ ਦਾ ਦੌਰਾ ਕੀਤਾ, ਜਿੱਥੇ ਪਿਛਲੇ ਦਿਨੀ ਐਲਪੀਜੀ ਟੈਂਕਰ ਦੇ ਨਾਲ ਹੋਈ ਭਿਆਨਕ ਤਬਾਹੀ ਕਰਕੇ ਲੋਕਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ, ਜਿੱਥੇ ਉਹਨਾਂ ਦੇ ਉਹਨਾਂ ਨੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਗੱਲਬਾਤ ਕਰਕੇ ਦੁੱਖ ਸਾਂਝਾ ਕੀਤਾ, ਉੱਥੇ ਹੀ ਮਾਲੀ ਨੁਕਸਾਨ ਦਾ ਵੀ ਜਾਇਜ਼ਾ ਲਿਆ ਅਤੇ ਇਸ ਹਾਦਸੇ ਦੇ ਵਿੱਚ ਪ੍ਰਸ਼ਾਸਨ ਦੀ ਅਣਗਹਿਲੀ ਦੀ ਵੀ ਉਹਨਾਂ ਨੇ ਗੱਲ ਆਖੀ ਹੈ ਅਤੇ ਸਰਕਾਰ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਐਲਾਨੀ ਦੋ ਲੱਖ ਦੀ ਰਕਮ ਤੇ ਵੀ ਉਹਨਾਂ ਨੇ ਕਿਹਾ ਕਿ ਇਹ ਰਾਸ਼ੀ ਬਹੁਤ ਜ਼ਿਆਦਾ ਘੱਟ ਹੈ। ਨਾਲ ਹੀ ਐਸਜੀਪੀਸੀ ਦੇ ਵੱਲੋਂ ਉਹਨਾਂ ਨੇ ਐਲਾਨ ਕੀਤਾ ਕਿ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਡੇਢ ਲੱਖ ਰੁਪਈਆ ਐਸਜੀ ਐਸਜੀਪੀਸੀ ਦੇ ਵੱਲੋਂ ਦਿੱਤਾ ਜਾਏਗਾ ਅਤੇ ਜ਼ਖਮੀਆਂ ਨੂੰ ਪੰਜਾਹ ਹਜ਼ਾਰ ਰੁਪਏ ਦੀ ਮਦਦ ਕਰਨ ਦਾ ਐਲਾਨ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਅਤੇ ਮਾਲੀ ਨੁਕਸਾਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਹੋਰ ਜਿਹੜੀ ਵੀ ਸਾਡੇ ਤੋਂ ਸੰਭਵ ਮਦਦ ਜਿਹੜੀ ਹੈ ਹੋ ਸਕੇਗੀ, ਉਹ ਅਸੀਂ ਜ਼ਰੂਰ ਕਰਾਂਗੇ। ਇਸ ਮੌਕੇ ਦੇ ਉੱਤੇ ਸਰਕਾਰ ਦੇ ਉੱਪਰ ਉਹਨਾਂ ਨੇ ਵਰਦਿਆਂ ਕੀ ਕੁਛ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਬੜਾ ਵੱਡਾ ਦੁਖਾਂਤ ਆ ਇਹ।
ਉਹ ਦੁਖਾਂਤ ਦੋ ਤਰ੍ਹਾਂ ਦੇ ਨਾਲ ਆ। ਇੱਕ ਤਾਂ ਹੁੰਦਾ ਜਿਹੜਾ ਹੈ ਉਹ ਸਹਿਬੰਦ ਦੁਖਾਂਤ ਹੋਣਾ, ਇੱਕ ਆ ਵੀ ਜਿਹੜਾ ਜਾਣ ਬੁੱਝ ਕੇ ਹੋ ਜਾਣਾ। ਇੱਥੋਂ ਦੇ ਜਿਹੜੇ ਲੋਕ ਆ, ਉਹ ਲੰਬੇ ਸਮੇਂ ਤੋਂ ਇਹ ਗੈਸ ਵਾਲੇ ਜਿਹੜੇ ਟੈਂਕਰ ਆਉਂਦੇ ਸੀ, ਇਹਦੇ ਪ੍ਰਤੀ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਕੋਲ ਦਿੰਦੇ ਰਹੇ, ਪਰ ਸਰਕਾਰ ਸੁੱਤੀ ਰਹੀ। ਤੇ ਜਿਸ ਗੱਲ ਦਾ ਇਹਨਾਂ ਨੂੰ ਖਾਸਾ ਸੀ, ਉਹ ਖਾਸਾ ਅੱਜ ਪਿਛਲੇ ਸ਼ੁੱਕਰਵਾਰ ਉਹ ਭਿਆਨਕ ਰੂਪ ਧਾਰਨ ਕਰਕੇ ਜਿੱਥੇ ਇਹਨਾਂ ਦੇ ਘਰਾਂ ਦੇ ਜੀਆਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਸੱਤ ਕੈਜੂਅਲਟੀਜ਼ ਹੋ ਗਈਆਂ, ਤੇ ਨਾਲ ਦੀ ਨਾਲ ਆ ਦੇਖਦੇ ਖੰਡਰ ਬਣ ਗਿਆ, ਜਿੱਦਾਂ ਬੰਬਾਰਮੈਂਟ ਹੋਈ ਹੁੰਦੀ ਆ, ਉਦੋਂ ਵੀ ਜ਼ਿਆਦਾ ਇਹ ਸਾਰਾ ਨੁਕਸਾਨ ਹੋਇਆ। ਤੇ ਮੈਂ ਕਿਉਂਕਿ ਕੁਝ ਦਿਨ ਪੰਜਾਬ ਤੋਂ ਬਾਹਰ ਸੀ ਤੇ ਰਾਤ ਮੈਂ ਆਇਆ ਸੀ, ਤੇ ਮੈਂ ਆਪਣਾ ਮੋਰਲ ਤੌਰ ਦੇ ਉੱਤੇ, ਕਿਉਂਕਿ ਮੇਰਾ ਹਲਕਾ ਵੀ ਪੈਂਦਾ, ਤੇ ਮੈਂ ਮੋਰਲੀ ਇਹਨਾਂ ਲੋਕਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਵੀ ਜਿੱਥੇ ਹੋਇਆ, ਤੇ ਉੱਥੇ ਮੈਂ ਇਹਨਾਂ ਦੀ ਵਿਥਿਆ ਵੀ ਸੁਣੀ ਆ, ਕਿਉਂਕਿ ਜੇ ਘਰ ਦੇ ਜੀ ਹੋਣ ਤੇ ਕਾਰੋਬਾਰ ਮੁੜ ਕੇ ਸਥਾਪਿਤ ਕਰ ਲੈਂਦੇ ਆ, ਪਰ ਘਰ ਦੇ ਜੀ ਵੀ ਗਏ ਤੇ ਨਾਲ ਕਾਰੋਬਾਰ ਵੀ ਗਿਆ। ਇਹ ਬੜੀ ਵੱਡੀ ਇੱਕ ਸਮੱਸਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨਾਂ ਨੇ ਵਿਚਾਰਿਆਂ ਨੇ ਉਹ ਸਾਰੀਆਂ ਫੇਸ ਕਰਨੀਆਂ, ਪਰ ਸਰਕਾਰ ਦੇ ਪਾਰਟ ਦੇ ਉੱਤੇ ਮੈਂ ਸਮਝਦਾ ਬੜੀ ਵੱਡੀ ਅਣਗਹਿਲੀ ਇਸ ਕਾਰਜ ਦੀ ਆ, ਕਿਉਂਕਿ ਸਾਵਧਾਨੀ ਦੇ ਕੰਮ ਆ ਗੈਸ ਦੇ। ਤੇ ਉਹ ਜਿਹੜਾ ਖਾਸਾ ਸੀ, ਉਹ ਅੱਜ ਮੈਂ ਸਮਝਦਾ ਉਹ ਲੋਕਾਂ ਨੂੰ ਅੱਜ ਹੋਣੀ ਬਣ ਕੇ ਟੱਕਰਿਆ। ਸੋ ਬਹੁਤ ਵੱਡਾ ਇੱਕ ਦੁਖਾਂਤ ਆ।
ਬਾਪੂ ਜੀ, ਜੇਕਰ ਪਿੰਡ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਮ੍ਰਿਤਕਾਂ ਨੂੰ ਦੋ ਦੋ ਲੱਖ ਰੁਪਏ ਮੁਆਵਜ਼ੇ ਦੇ ਐਲਾਨ ਕੀਤਾ ਗਿਆ ਹੈ ਸੂਬਾ ਸਰਕਾਰ ਵੱਲੋਂ, ਪਰ ਪਿੰਡ ਵਾਸੀ ਜਿਹੜੇ ਹਨ ਇਹ ਤੋਂ ਕਿਤੇ ਵੀ ਸੰਤੁਸ਼ਟ ਨਹੀਂ ਨੇ। ਉਹ ਕਹਿੰਦੇ ਨਾ ਸਾਡੀ ਕੋਈ ਮਾਲੀ ਸਹਾਇਤਾ ਔਰ ਜਿਹੜੇ ਅਹ, ਅਣਭੋਲ ਜਿਹੜੇ ਆਪਣੀ ਜਾਨ ਗਵਾ ਬੈਠੇ ਉਹਨਾਂ ਨੂੰ ਸਿਰਫ ਦੋ ਦੋ ਲੱਖ ਰੁਪਏ ਮੁਆਵਜ਼ਾ। ਉਹ ਤੇ ਕੀ ਕਹੋਗੇ?
ਦੇਖੋ, ਦੋ ਲੱਖ ਰੁਪਈਆ ਟੁੱਕ ਮਾਤਰ ਸਰਕਾਰ ਲਈ ਕੁਝ ਵੀ ਨਹੀਂਗਾ। ਕਿਉਂ ਕੁਝ ਨਹੀਂਗਾ? ਕਿ ਇਹਨਾਂ ਦਾ ਦੋਹੇ ਤਰ੍ਹਾਂ ਤੇ ਮਾਲੀ ਵੀ ਤੇ ਜਿਹੜਾ ਆ ਜੀ ਕਰਕੇ ਵੀ ਦੋਹੇ ਪਾਸੇ ਨੁਕਸਾਨ ਹੋ ਗਿਆ। ਸੋ ਸਰਕਾਰ ਨੂੰ ਜੇਰਾ ਕਰਕੇ ਇਹਨਾਂ ਦੀ ਮਾਲੀ ਸਹਾਇਤਾ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ। ਕਿਉਂ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ? ਕਿਉਂਕਿ ਇਹ ਜੋ ਕੁਝ ਹੋਇਆ, ਇਹ ਜਾਣ ਬੁੱਝ ਕੇ ਮੈਂ ਸਮਝਦਾ ਅਣਗਹਿਲੀ ਆ ਕਿ ਕੋਈ ਵੀ ਸਰਕਾਰ ਕੋਲ ਸ਼ਿਕਾਇਤ ਕਰਦੇ ਸੀ, ਉਹ ਸ਼ਿਕਾਇਤ ਦਾ ਕੋਈ ਅਸਰ ਨਹੀਂ ਹੋਇਆ। ਤੇ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਵੀ ਵੱਧ ਤੋਂ ਵੱਧ ਇਹਨਾਂ ਨੂੰ ਜਿਹੜਾ ਆ ਉਹ ਮੁਆਵਜ਼ਾ ਦਿੱਤਾ ਜਾਵੇ। ਦੋ ਲੱਖ ਰੁਪਈਆ ਤਾਂ ਕੁਝ ਵੀ ਨਹੀਂ ਗਾ।
ਸ਼੍ਰੋਮਣੀ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀ ਤਾਂ ਹਰ ਆਫਤਾਂ ਦੇ ਸਮੇਂ ਇੱਕ ਮਦਦ ਦਾ ਹੱਥ ਬਣ ਕੇ ਖੜੇ ਹੋਏ ਹੋ। ਅੱਜ ਇਸ ਏਰੀਆ ਦੇ ਵਿੱਚ ਆਏ ਹੋ, ਇੱਥੇ ਲਈ ਕੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵੇਲੇ ਹੀ ਕੋਈ ਆਫਤ ਆਵੇ, ਉੱਥੇ ਜਾ ਕੇ ਕੰਧ ਬਣ ਕੇ ਖੜਦੀ ਆ। ਆ ਪਿੱਛੇ ਹੁਣ ਹੜ੍ਹ ਚੱਲ ਰਹੇ ਆ, ਉਹ ਹਾਲੇ ਭਰਵਾਈ ਨਹੀਂ ਹੋ ਰਹੀ ਤਾਂ ਹਾਦਸਾ ਵੱਡਾ ਵਾਪਰ ਗਿਆ। ਤੇ ਮੈਂ ਮੌਕਾ ਵੀ ਆ ਕੇ ਇੱਥੇ ਦੇਖਿਆ, ਪਰਿਵਾਰਾਂ ਦੇ ਜੀਆਂ ਨੂੰ ਵੀ ਮਿਲਿਆ, ਤੇ ਮੈਂ ਕਿਉਂਕਿ ਹੌਲੀ ਹੌਲੀ ਇਹਨਾਂ ਦਾ ਦੁੱਖ ਜਿਹੜਾ ਆ ਉਹ ਘਟਣਾ ਆ। ਐਟ the stage ਜਿਹੜੇ ਮ੍ਰਿਤਕ ਆ, ਸੱਤ ਕੈਜੂਅਲਟੀ, ਉਹਨਾਂ ਨੂੰ ਤਾਂ ਪ੍ਰਤੀ ਪਰਿਵਾਰ ਡੇਢ ਡੇਢ ਲੱਖ ਰੁਪਈਆ, ਤੇ ਜਿਹੜੇ ਫੱਟੜ ਆ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਤੁਰੰਤ।
ਤੇ ਬਾਕੀ ਫਿਰ ਇਹਨਾਂ ਨਾਲ ਬੈਠ ਕੇ ਸਾਰਾ ਗੁਰਮਤਾ ਕਰਾਂਗੇ, ਕਿਉਂਕਿ ਨੁਕਸਾਨ ਵੱਡਾ ਆ। ਪੈਸਾ ਤਾਂ ਇਹਨਾਂ ਦੇ ਮੈਂ ਸਮਝਦਾ ਅੱਜ ਕੁਝ ਵੀ ਨਹੀਂਗਾ, ਟੱਬਰ ਦੇ ਜੀ ਦਾ ਚਲੇ ਜਾਣਾ ਉਹਦਾ ਕੋਈ ਮੁੱਲ ਨਹੀਂ ਹੁੰਦਾ। ਪਰ ਫਿਰ ਵੀ ਮਾਲੀ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਦੁੱਖ ਦੇ ਵਿੱਚ ਲੋਕਾਂ ਨਾਲ ਖੜੀ ਹੁੰਦੀ ਆ, ਤੇ ਮੈਂ ਵੀ ਅੱਜ ਦੁੱਖ ਦੇ ਵਿੱਚ ਵੀ ਸ਼ਰੀਕ ਹੁੰਨਾ ਤੇ ਜਾਤੀ ਤੌਰ ਦੇ ਉੱਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਤੁਰੰਤ ਜਿਹੜੀ ਆ ਉਹ ਮਾਲੀ ਸਹਾਇਤਾ ਜਿਹੜੀ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਐਪਲੀਕੇਸ਼ਨ ਲਿਖ ਕੇ ਦੇ ਦੇਣਗੇ, ਉਹਨਾਂ ਨੂੰ ਭੇਟ ਕਰਤੀ ਜਾਊਗੀ।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।